SCBC ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਲੁਧਿਆਣਾ ਤੋਂ 78 ਸਾਲਾ NRI ਮਹਿਲਾ ਬੀਬੀ ਜੋਗਿੰਦਰ ਕੌਰ ਸੰਧੂ ਪਹੁੰਚੇ ਤੇ ਉਹਨਾਂ ਨੇ ਆਪਣੇ ਨਾਲ ਹੋਈ ਧੱਕੇਸ਼ਾਹੀ ਅਤੇ ਬੇਇਨਸਾਫੀ ਦੀ ਦਾਸਤਾਨ ਸੁਣਾਉਂਦੇ ਹੋਏ ਪੁਲਿਸ ਅਤੇ ਸਰਕਾਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਪੁਲਿਸ ਨੇ ਮੇਰੇ ਗਹਿਣੇ, ਮੋਬਾਈਲ, ਪੈਸੇ ਅਤੇ ਮੇਰੀ ਜਾਇਦਾਦ ਭੂ ਮਾਫੀਆ ਨਾਲ ਮਿਲ ਕੇ ਖੋਹੀ। ਮੇਰੀ ਸੁਣਵਾਈ ਕਰਨ ਦੀ ਬਜਾਏ ਉਲਟਾ ਮੇਰੇ ਤੇ ਹੀ ਪਰਚੇ ਦਰਜ ਕਰਕੇ ਮੈਨੂੰ ਪਰੇਸ਼ਾਨ ਕੀਤਾ। ਜਿਸ SHO Rajesh Kumar ਨੇ ਇਹ ਸਭ ਲੁੱਟਿਆ, ਉਸ ਨੂੰ ਬਚਾਉਣ ਲਈ ਲੁਧਿਆਣਾ ਪੁਲਿਸ ਤੇ NRI police ਨੇ ਮੈਨੂੰ ਤੰਗ ਪਰੇਸ਼ਾਨ ਕੀਤਾ। ਮਾਨਯੋਗ ਅਦਾਲਤ ਦੇ ਕੀਤੇ ਗਏ ਨੋਟਿਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ। ਇਸ ਬਾਰੇ ਮੈਂ ਮਾਨਯੋਗ ਰਾਜਪਾਲ ਪੰਜਾਬ, ਮੁੱਖ ਮੰਤਰੀ ਪੰਜਾਬ ਅਤੇ DGP Punjab ਤੱਕ ਪਹੁੰਚ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋਈ। ਹੁਣ ਉਹ ਮਾਫੀਆ ਦੇ ਇੰਨੇ ਹੌਸਲੇ ਵੱਧ ਗਏ ਹਨ ਕਿ 11 ਨਵੰਬਰ 2025 ਨੂੰ ਮੇਰੇ ਉੱਤੇ ਗੱਡੀ ਚੜ੍ਹਾ ਕੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਤੋਂ ਇਲਾਵਾ ਪਹਿਲਾਂ ਵੀ ਇਹਨਾਂ ਭੂ ਮਾਫੀਆ ਗਰੁੱਪ ਵੱਲੋਂ ਮੈਨੂੰ ਕਈ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਹੈ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਸਰਕਾਰ ਦੇ NRIs ਪ੍ਰਤੀ ਵੱਡੇ ਵੱਡੇ ਦਾਅਵਿਆਂ ਨੂੰ ਖੋਖਲਾ ਦੱਸਦਿਆਂ ਲਾਅ ਐਂਡ ਆਰਡਰ ਦੀ ਸਥਿਤੀ ਤੇ ਸਵਾਲ ਚੁੱਕੇ। ਇਸ ਪ੍ਰੈਸ ਕਾਨਫਰੰਸ ਦੀ ਵਿਸ਼ੇਸ਼ ਰਿਪੋਰਟ ਤੁਹਾਡੇ ਰੂਬਰੂ ਕਰਦੇ ਹਾਂ।
ਹਾਂਜੀ, ਕੁੰਬੜਾ ਸਾਹਿਬ, ਅੱਜ ਦਾ ਕੀ ਮਾਮਲਾ, ਥੋੜਾ ਇੱਥੇ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਮੋਰਚੇ ਦੀ ਆਵਾਜ਼ ਹੈ, ਫੇਕ ਸਰਟੀਫਿਕੇਟਾਂ ਨੂੰ ਲੈ ਕੇ SCBC ਮਹਾਪੰਚਾਇਤ ਪੰਜਾਬ ਵੱਲੋਂ ਇੱਕ ਸੱਤ ਫੇਜ਼ ਦੀਆਂ ਲਾਈਟਾਂ ਕੋਲੇ ਮੋਰਚਾ ਲਾਇਆ, ਜਿੱਥੇ ਨਾਲ ਦੀ ਨਾਲ ਜਿਹੜੇ ਪੀੜਤ ਪਰਿਵਾਰ ਨੇ, ਚਾਹੇ ਉਹ NRI ਹੋਣ ਜਾਂ ਦੂਜੇ ਆਪਣੇ ਲੋਕਲ ਆਮ ਇੱਥੋਂ ਵਿਅਕਤੀ ਹੋਣ, ਜਿਹੜੇ ਆਪਣੀ ਮੰਗਾਂ ਨੂੰ ਲੈ ਕੇ, ਆਪਣੀ ਡਿਮਾਂਡਾਂ ਨੂੰ ਲੈ ਕੇ, ਆਪਣੀ ਦੁੱਖ ਤਕਲੀਫਾਂ ਨੂੰ ਲੈ ਕੇ ਤੁਹਾਡੇ ਰਾਹੀਂ ਅਸੀਂ ਸਰਕਾਰ ਤੱਕ ਤੇ ਅੰਨ੍ਹੇ ਤੇ ਬੋਲੇ ਗੁੰਗੇ ਅਫਸਰਾਂ ਤੱਕ ਆਵਾਜ਼ ਪਹੁੰਚਾਉਣ ਦੀ ਤੁਸੀਂ ਸਾਡੀ ਜਿਹੜੀ ਹੈ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ ਤੇ ਲੋਕਾਂ ਨੂੰ ਰਿਲੀਫ ਵੀ ਤੁਹਾਡੇ ਰਾਹੀਂ, ਜੇਕਰ ਪ੍ਰੈਸ ਮੀਡੀਆ ਸਹਿਯੋਗ ਦੇਵੇ ਤਾਂ ਬਹੁਤ ਸਾਰੀ ਜਿਹੜੀ ਹੈ ਰਿਲੀਫ ਲੋਕਾਂ ਨੂੰ ਮਿਲਦੀ ਹੈ ਤੇ ਮਿਲਦੀ ਵੀ ਰਹੂਗੀ। ਤੇ ਮੇਰੀ ਬੇਨਤੀ ਅੱਜ ਦੀ ਮੁਰਾਦ ਸਾਡੇ ਮੈਟਰ ਅੱਜ ਸਾਹਿਬ ਬੀਬੀ ਜੋਗਿੰਦਰ ਕੌਰ ਸੰਧੂ ਜੀ, NRI, ਜਿਹੜੇ ਪਿਛਲੇ 77 ਸਾਲ ਦੀ ਉਮਰ ਵਿੱਚ ਆਪਣੀ ਇੱਕ 22 ਸਾਲਾਂ ਤੋਂ ਲੜਾਈ ਲੜ ਰਹੇ ਨੇ ਆਪਣੀ ਪ੍ਰਾਪਰਟੀ ਨੂੰ ਲੈ ਕੇ, ਜਾਇਦਾਦ ਨੂੰ ਲੈ ਕੇ, ਕਿਵੇਂ ਜਿਹੜੇ ਨਜਾਇਜ਼ ਕਬਜ਼ੇ ਪਲਾਟਾਂ ਤੇ ਹੁੰਦੇ ਨੇ, ਕੋਠੀਆਂ ਤੇ ਹੁੰਦੇ ਨੇ, ਕਿਵੇਂ ਪੁਲਿਸ ਰਲ ਕੇ ਉਹਨਾਂ ਗੁੰਡਾ ਅਨਸਰਾਂ ਨਾਲ ਪੁਲਿਸ ਰਲ ਕੇ ਕਿਵੇਂ ਦੇ ਗਹਿਣੇ ਲੁੱਟਦੇ ਨੇ, ਕਿਵੇਂ ਘੜੀਆਂ ਲੁੱਟਦੇ ਨੇ, ਕਿਵੇਂ ਮੋਬਾਈਲ ਲੁੱਟਦੇ ਨੇ, ਉਹ ਸਾਰੀ ਬੀਬੀ ਜੋਗਿੰਦਰ ਕੌਰ ਸੰਧੂ ਜੀ ਅੱਜ ਨਹੀਂ, ਤੁਹਾਡੇ ਰਾਹੀਂ ਪਹਿਲਾਂ ਵੀ ਕਈ ਬਹੁਤ ਵਾਰੀ ਜਿਹੜੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਦੱਸ ਚੁੱਕੇ ਨੇ। ਤੇ ਇਹਨਾਂ ਨੂੰ ਆਪਣੀ ਪ੍ਰਾਪਰਟੀ ਬਚਾਉਣ ਲਈ ਝੂਠੇ ਪਰਚੇ ਦਰਜ ਕਰਾਣੇ ਪਏ, ਅੰਦਰ ਜਾਣਾ ਪਿਆ, ਜ਼ਮਾਨਤਾਂ ਕਰਾਉਣੀਆਂ ਪਈਆਂ, ਖੱਜਲ ਖੁਆਰ ਹੋ ਰਹੇ। ਲੋਅਰ ਕੋਰਟ ਲੁਧਿਆਣੇ ਤੋਂ ਲੈ ਕੇ ਹਾਈ ਕੋਰਟ ਤੱਕ ਜਿਹੜਾ ਦਰਵਾਜ਼ਾ ਖੜਕਾਇਆ ਗਿਆ, ਪਰ ਬੀਬੀ ਨੇ ਆਪਣਾ ਜਿਹੜਾ ਹੌਸਲਾ ਨਹੀਂ ਹਾਰਿਆ, ਲੜਾਈ ਲੜਦੀ ਰਹੀ। ਤੇ ਗੱਲ ਨਵੀਂ ਆਈ ਵੀ ਇਹਨਾਂ ਨੂੰ ਜਦੋਂ ਲੁਧਿਆਣਾ ਕੋਰਟ ਚੋਂ ਨਿਕਲਦੇ 20-22 ਦਿਨ ਪਹਿਲਾਂ, ਉੱਥੋਂ ਕੋਰਟ ਦੇ ਤਰੀਕ ਤੇ ਜਾਂਦੇ, ਪੇਸ਼ੀ ਤੇ ਜਾਂਦੇ, ਗੱਡੀ ਲੈ ਕੇ ਆਉਂਦੇ, ਜਿਹੜੇ ਗੁੰਡਾ ਅਨਸਰ ਹੈ, ਜਿਹੜੇ ਵਿਰੋਧੀ ਪਾਰਟੀ ਹੈ, ਉਹ ਗੱਡੀ ਲੈ ਕੇ ਆਉਂਦੇ, ਗੱਡੀ ਪੈਰਾਂ ਤੇ ਚੜਾਈ ਜਾਂਦੀ ਹੈ ਤੇ ਇਹਨਾਂ ਨੂੰ ਮਾਰਨ ਤੋਂ ਤਕਰੀਬਨ ਹੋਰ ਤਾਂ ਕੋਈ ਗੱਲ ਨਹੀਂ ਸੀ। ਉਹਨਾਂ ਨੂੰ ਇਹ ਸੀ ਵੀ ਮਾਰ ਦੋ, ਕੰਮ ਖਤਮ ਹੋ ਜੂ, ਪਰ ਨਹੀਂ, ਕੰਮ ਨਹੀਂ ਖਤਮ ਹੁੰਦਾ। ਜੇਕਰ ਇਹ ਬੀਬੀ ਨਾਲ ਕੋਈ ਵੀ ਅਣਸੁਖਾਵੀਂ ਜਾਂ ਇੱਦਾਂ ਦੀ ਘਟਨਾ ਵਾਪਰਦੀ ਹੈ, ਉਹਦਾ ਇਹ ਬੀਬੀ ਕਹਿੰਦੀ ਵੀ ਜੱਸੀ ਅਤੇ ਇੱਕ ਰਜੇਸ਼ ਕੁਮਾਰ ਜਿਹੜਾ ਆਇਆ ਸੀ SHO ਉਸ ਟਾਈਮ ਦਾ, ਜਿਹਨੇ ਗਹਿਣੇ ਲੁੱਟੇ ਸੀ, ਜਿਹਨੇ ਸਾਰਾ ਕੁਝ ਲੁੱਟੇ ਸੀ, ਸਾਰਾ ਕਰਤਾ ਧਰਤਾ ਉਹ ਹੈ। ਇੱਕ ਦੇਖੋ, ਬੜੇ ਦੁੱਖ ਦੀ ਗੱਲ ਹੈ, DSP ਇਸ ਕੇਸ 'ਚ ਮੋਹਨ ਲਾਲ ਰਹੇ ਜੀ। ਮੋਹਨ ਲਾਲ DSP ਰਿਹਾ, 40 ਸਾਲ ਨੌਕਰੀ ਕਰੀ, ਹੁਣ ਰਿਟਾਇਰ ਹੋ ਗਿਆ। ਉਹਨੇ ਫੇਕ ਬਿਆਨ ਬਣਾ ਕੇ, ਬੀਬੀ ਦਾ ਆਪੇ ਬਿਆਨ ਬਣਾ ਕੇ ਆਪਣੀ ਇਨਕੁਆਇਰੀ ਚਲਾਇਆ ਵਾ ਸੀ ਤੇ ਉਹ ਸਾਰਾ ਜਦੋਂ RTI 'ਚ ਖੁਲਾਸਾ ਹੁੰਦਾ ਹੈ, ਹੁਣ ਕੋਰਟ ਉਹਨਾਂ ਨੂੰ ਕਹਿ ਰਹੀ ਹੈ CP ਲੁਧਿਆਣੇ ਨੂੰ ਵੀ ਤੁਸੀਂ ਇਹਦਾ ਰਿਕਾਰਡ ਪੇਸ਼ ਕਰੋ। CP ਲੁਧਿਆਣੇ ਦਾ ਜਵਾਬ ਹੈ, ਪੁਲਿਸ ਦਾ ਜਵਾਬ ਹੈ ਕੋਰਟ ਨੂੰ ਵੀ ਸਾਡੇ ਕੋਲ ਇੱਕ DSP ਦਾ ਰਿਕਾਰਡ ਨਹੀਂ ਹੈ ਜੀ, ਜਿਹੜਾ 40 ਸਾਲ ਨੌਕਰੀ ਕਰਕੇ ਗਿਆ, ਸਰਵਿਸ ਕਰਕੇ ਗਿਆ, ਜਿਹਨੂੰ ਪੈਨਸ਼ਨ ਮਿਲਦੀ ਹੈ, ਜਿਹੜਾ ਸਾਰੇ ਬੈਨੀਫਿਟ ਲੈ ਗਿਆ, ਉਹਦਾ ਰਿਕਾਰਡ ਕਹਿੰਦੇ ਸਰਕਾਰ ਸਾਡੇ ਕੋਲ ਇਸ ਰਿਕਾਰਡ ਨਹੀਂ ਹੈ। ਕਿੱਡੀ ਨਮੋਸ਼ੀ ਦੀ ਗੱਲ ਹੈ, ਕਿੱਡੀ ਪਾਗਲਪਣਾ, ਲੋਕਾਂ ਨੂੰ ਦੇਖੋ ਕਿਵੇਂ ਮੂਰਖ ਬਣਾ ਰਹੇ ਨੇ। ਮਾਨਯੋਗ ਸਾਡਾ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦਾ ਸੀ। ਉਹ ਕਹਿੰਦਾ ਸੀ NRI ਬਾਹਰੋਂ ਨੌਕਰੀਆਂ ਲੈਣਗੇ ਤੇ ਸਾਡਾ ਜਿਹੜਾ ਇਹ ਸਾਰਾ ਸਿਸਟਮ ਹੈ, ਇਹ ਪੁੱਛ ਕੇ ਕੰਮ ਕਰਨਗੇ, ਸਾਡਾ ਪਲਾਨ ਜਿਹੜਾ ਬਾਹਰ ਵੀ ਜਾਊਗਾ, ਵਿਦੇਸ਼ਾਂ 'ਚ ਜਾਊਗਾ। ਪਰ NRI ਇੱਥੇ ਅੰਤ ਦੇ ਦੁਖੀ ਹੋਏ ਬੈਠੇ ਨੇ। ਸਾਡੇ ਨਾਲ ਕਰਨਲ ਸਾਹਿਬ ਬੈਠੇ ਨੇ, ਆਪਣੀ ਗੱਲ ਕਰਨਗੇ। ਬੀਬੀ ਜੋਗਿੰਦਰ ਕੌਰ ਸੰਧੂ ਜੀ ਬੈਠੇ ਨੇ ਤੇ ਸਾਰੀ ਜਿਹੜੀ ਪ੍ਰਾਪਰਟੀ ਹੈ, ਜਾਇਦਾਦ, ਕਿਵੇਂ ਜਿਹੜੇ ਚੋਰਾਂ ਨਾਲ ਪੁਲਿਸ ਰਲ ਕੇ, ਜਿਵੇਂ ਚੋਰਾਂ ਨਾਲ ਕੁੱਤੀ ਰਲੀ ਹੈ, ਚੋਰਾਂ ਨਾਲ ਪੁਲਿਸ ਰਲ ਕੇ ਕਿਵੇਂ ਲੋਕਾਂ ਨੂੰ ਲੁੱਟ ਕੁੱਟ ਸੁੱਟ ਕੇ ਖੱਜਲ ਖੁਆਰ ਕਰਦੇ ਨੇ ਤੇ ਜਿਹੜਾ ਮੈਂਟਲੀ ਅਪਸੈਟ ਕਰ ਦਿੰਦੇ ਨੇ ਇੱਥੇ ਲੋਕ, ਤਾਂ ਕਿ ਉਹ ਬੰਦਾ ਆਪਣੀ ਪ੍ਰਾਪਰਟੀ ਜਾਇਦਾਦ ਭੁੱਲ ਕੇ ਆਪਣੀ ਜਾਨ ਬਚਾਉਣ ਦਾ ਅੱਜ ਫਿਕਰ ਪਿਆ ਹੋਇਆ। ਇਸੇ ਕਰਕੇ ਮੈਂ ਹੁਣ ਬੇਨਤੀ ਕਰਦਾ, ਬੀਬੀ ਜੋਗਿੰਦਰ ਕੌਰ ਸੰਧੂ ਜੀ ਤੁਹਾਨੂੰ ਆਪ ਖੁਦ ਸਾਰਾ ਕੁਝ ਦੱਸੂਗੀ। ਤੇ ਜਿਹੜੀ ਸਰਕਾਰ ਹੈ, ਉਹ ਸਰਕਾਰ ਦੀ ਕਹਿਣੀ ਤੇ ਕਥਨੀ 'ਚ ਫਰਕ ਬਹੁਤ ਹੈ। ਹਾਥੀ ਦੇ ਦੰਦ ਖਾਣ ਦੇ ਹੋਰ ਨੇ, ਦਿਖਾਣ ਦੇ ਹੋਰ ਨੇ ਤੇ ਅੱਧ ਦੇ ਲੋਕ ਜਿਹੜੇ ਦੁਖੀ ਹੋਏ ਪਏ ਨੇ। ਕਾਇਦਾ ਕਾਨੂੰਨ ਦੀ ਨਾਂ ਦੀ ਜਗ੍ਹਾ ਜਿਹੜੀ ਪੰਜਾਬ 'ਚ ਕੋਈ ਅਜੇ ਮੈਨੂੰ ਲੱਗਦੀ ਰਹੀ ਨਹੀਂ।
ਚੋਪੜਾ ਸਾਹਿਬ, ਗੱਲ ਇਹ ਹੈ, ਪੰਜਾਬ ਸਰਕਾਰ ਵੱਲੋਂ ਅਕਸਰ ਕਿਹਾ ਜਾਂਦਾ ਵੀ ਜਿਹੜੇ NRI ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਦੱਸੋ, ਤੇ ਉਹ ਬਹੁਤ ਇੱਕ ਕਿਸਮ ਦਾ ਆਪਣੀ ਜ਼ਿੰਮੇਵਾਰੀ ਸਮਝ ਰਹੇ ਨੇ, ਵੱਡੇ ਵੱਡੇ ਐਲਾਨ ਆਏ ਨੇ। ਤੇ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਹੈ? ਇਹਦਾ ਮਤਲਬ ਉਹ ਸਭ ਝੂਠ ਹੈ?
ਸਰਕਾਰ ਕੈਂਪ ਲਾਉਂਦੀ ਹੈ। ਆ ਪਿੱਛੇ ਧਾਰੀਵਾਲ, ਕੁਲਦੀਪ ਸਿੰਘ ਧਾਰੀਵਾਲ ਨੇ ਕੈਂਪ ਲਾਏ, ਬਿਲਕੁਲ ਫੇਕ ਹੈ, ਉਹ ਡਰਾਮੇਬਾਜ਼ੀ ਹੈ। ਇੱਥੇ NRI commission ਬੈਠਿਆ, ਵਿੰਗ ਬੈਠਿਆ, ਬੀਬੀ ਨੇ 10 ਵਾਰੀ ਉੱਥੇ ਧਰਨਾ ਲਾ ਲਿਆ, ਉਹ ਬਿਲਕੁਲ ਡਰਾਮਾ ਸਾਬਤ ਹੋਇਆ, ਚਿੱਟਾ ਹਾਥੀ ਸਾਬਤ ਹੋਇਆ। ਕੋਈ ਵੀ ਸਰਕਾਰੀ ਅਦਾਰੇ, ਕਮਿਸ਼ਨ, ਕੋਈ ਸਭ ਫੇਲ ਹੋ ਚੁੱਕੇ ਨੇ। ਬੀਬੀ ਖੁਦ ਤੁਹਾਨੂੰ ਦੱਸ ਰਹੀ ਹੈ ਤੇ ਹੋਰ ਵੀ ਸਾਡੇ NRI ਹੈ, ਪਹਿਲਾਂ ਬਹੁਤ ਸਾਰੇ ਅੱਡੇ ਸੀ ਸਾਡੇ ਕੋਲੇ, ਉਹ ਦੱਸ ਰਹੇ ਸੀ, ਇਹ ਸਭ ਡਰਾਮੇਬਾਜ਼ੀ ਹੈ, ਉਹਨਾਂ ਨਾਲ ਸੌਦੇਬਾਜ਼ੀ ਹੁੰਦੀ ਹੈ।
ਜਿਹੜੇ ਬੰਦੇ ਜਗ੍ਹਾ ਪ੍ਰਾਪਰਟੀ ਦੱਬਣ ਵਾਲੇ ਹੈ, ਠੱਗੀ ਮਾਰਨ ਵਾਲੇ ਹੈ NRIਆਂ ਨਾਲ, ਉਹਨਾਂ ਨਾਲ ਸੌਦੇਬਾਜ਼ੀ ਹੁੰਦੀ ਹੈ। ਸਾਰੇ ਅਫਸਰ ਜਿਹੜੇ ਸੌਦੇਬਾਜ਼ ਨੇ, ਉਹ ਵੀ ਕਿੱਥੇ ਇਨਸਾਫ ਦਵਾ ਦੇਣਗੇ ਇਹ?
ਅੱਛਾ ਜੀ, ਇਹ ਤੁਸੀਂ ਕੀ ਕਹੋਗੇ ਬੀਬੀ ਜੀ ਕਿ ਜਿਹੜੇ ਤੁਸੀਂ ਇੰਨੇ ਉਹ ਧਰਨੇ ਲਾਏ ਤੇ ਉਸ ਤੋਂ ਪਹਿਲਾਂ ਤੁਸੀਂ ਕਾਫੀ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ, ਸਰਕਾਰਾਂ ਕੋਲ ਵੀ ਗਏ ਤੇ ਕੋਈ ਸੁਣਵਾਈ ਨਹੀਂ ਹੋਈ ਤੁਹਾਡੀ, ਕੀ ਗੱਲ ਕੀ ਹੈ?
ਸਰ, ਸੁਣਵਾਈ ਹੋਣੀ ਚਾਹੀਦੀ ਸੀ, ਇਹੀ ਸੋਚ ਕੇ ਅਸੀਂ ਤੁਰੇ ਰਹੇ। 13/12/2004 ਨੂੰ ਇਹਨਾਂ ਨੇ ਮੇਰੇ ਘਰ ਡਾਕਾ ਮਾਰਿਆ। ਮੈਂ ਤਾਂ ਅਣਜਾਣੇ ਚ ਆ ਕੇ ਫਸ ਗਈ ਇੱਥੇ। 1972 ਤੋਂ ਬਾਹਰ ਰਹਿੰਦੇ ਹਾਂ ਅਸੀਂ, ਸਭ ਕੁਝ ਸੈਟਲਮੈਂਟ ਆ, ਕੋਈ ਟੈਨਸ਼ਨ ਨਹੀਂ ਸਾਨੂੰ। ਲੇਕਿਨ ਅਸੀਂ ਪਲਾਟ ਖਰੀਦ ਲਏ, ਕੋਠੀਆਂ ਬਣਾ ਲਈਆਂ ਕਿ ਅਸੀਂ ਪੰਜਾਬੀ ਹਾਂ, ਪਰ ਇਹ ਨਹੀਂ ਸੀ ਪਤਾ ਕਿ ਪੰਜਾਬ ਦੇ ਵਿੱਚ ਇਹ ਲੁਟੇਰਾ ਗਰੋਹ ਜਿਹੜਾ ਇਹ ਪਤਾ ਨਹੀਂ ਕਿੱਥੋਂ ਪੈਦਾ ਹੋ ਗਿਆ। 13/12/2004 ਨੂੰ ਡਾਕਾ ਮਾਰਿਆ। ਚਲੋ ਡਾਕਾ, SHO ਕਹਿੰਦਾ ਮੈਨੂੰ ਉੱਤੋਂ ਫੋਨ ਆ ਗਿਆ, ਪਰਚਾ ਨਾ ਦਰਜ ਕਰਿਓ। ਨਹੀਂ ਕੀਤਾ। ਮੈਂ ਆਪਣੀ ਸੀਟ ਕੈਂਸਲ ਕਰਾ ਲਈ। ਫਿਰ ਜਦੋਂ ਮੈਨੂੰ ਇੱਕ ਮਹੀਨੇ ਬਾਅਦ ਮੈਂ ਹਾਈ ਕੋਰਟ ਤੋਂ ਮੈਂ ਬਲੈਂਕਟ ਬੇਲ ਲੈ ਲਈ। ਫਿਰ ਜਦੋਂ ਇਹਨੇ ਮੈਨੂੰ ਰਸਤੇ 'ਚ ਘੇਰ ਕੇ ਮੇਰਾ ਗੋਲਡ, ਕੈਸ਼, ਮੋਬਾਈਲ, ਮੇਰੇ ਡਾਕੂਮੈਂਟ ਸਾਰੇ ਇਸ SHO ਨੇ ਖੋਹੇ, ਫਿਰ ਫੜਿਆ ਗਿਆ। ਇਹਦੇ ਬਾਡੀਗਾਰਡ ਨੇ ਬਿਆਨ ਦੇ ਦਿੱਤੇ ਵੀ ਮੇਰੀਆਂ ਅੱਖਾਂ ਸਾਹਮਣੇ ਇਹ ਸਾਲ ਲੁੱਟ ਹੋਈ ਹੈ, ਇੱਥੇ ਪਰਚਾ ਦਰਜ ਹੋ ਗਿਆ। ਫਿਰ ਆ ਜਿਹੜਾ ਹੈੱਡਕੁਆਟਰ ਆ ਪੰਜਾਬ ਦਾ ਪੁਲਿਸ ਦਾ, ਫਿਰ ਇਹ ਅੱਗੇ ਜੀ ਕਹਿੰਦੇ ਪਰਚਾ ਨਾ ਦਰਜ ਕਰੋ, ਇਹਨੂੰ ਪੈਸੇ ਦੇ ਦਿਓ। ਸਰ, ਅਸੀਂ ਕਿਉਂ ਮੰਗਤੇ ਆ? ਇੱਕ ਔਰਤ ਦੇ ਗਲ ਤੋਂ ਗਹਿਣੇ ਲਾਹ ਰਹੇ, ਇੱਕ ਔਰਤ ਦੇ ਹੱਥੋਂ ਮੋਬਾਈਲ ਖੋਹ, ਉਹਦਾ ਬੈਗ ਖੋਹਿਆ ਜਾ ਰਿਹਾ, ਇਹ ਕਿਹੜਾ ਤਰੀਕਾ ਹੈਗਾ? ਚਲੋ ਉਹ ਵੀ ਹੋ ਗਿਆ। ਫਿਰ ਤਾਂ ਮੇਰੇ ਪਿੱਛੇ ਪੈ ਗਿਆ ਜੀ, ਬਹੁਤ ਕੁਝ ਹੋ ਗਿਆ, ਬਹੁਤ। 13/12/2004 ਤੋਂ 13/12/25 ਆ ਗਿਆ। ਅਸੀਂ ਪੜ੍ਹੇ ਲਿਖੇ ਹੋਣ ਦੇ ਨਾਤੇ ਤੁਰੇ ਰਹੇ ਅਕੋਰਡਿੰਗ ਟੂ ਲਾਅ, ਲੇਕਿਨ ਇੱਥੇ ਲਾਅ ਹੈ ਹੀ ਨਹੀਂ। ਹੁਣ ਪਤਾ ਲੱਗਾ ਕਿ ਨਹੀਂ, ਲਾਅ ਨਹੀਂ ਹੈਗਾ। ਬੰਦੇ ਦਾ ਮਰਡਰ ਕਰ ਦੋ ਜੀ। ਕਿਉਂ ਬਈ, ਅਸੀਂ ਤਾਂ ਮਾਲਕ ਹਾਂ, ਸਾਡਾ ਕਿਉਂ ਮਰਡਰ ਕਰ ਦੋ? ਉਸ ਤੋਂ ਬਾਅਦ ਫਿਰ ਚੱਲੇ ਡੀਜੀ, ਅਸੀਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ। ਮੇਰੇ ਕੋਲ ਉਹਨਾਂ ਦੇ ਅੱਜ ਵੀ ਰਿਟਨ ਆਰਡਰਸ ਹੈ ਕਿ DGP ਇਹਨਾਂ ਨੂੰ ਇਨਸਾਫ ਦੇ। 2007 ਦੇ ਵਿੱਚ DGP ਕੋਲ ਜਾਣ ਲੱਗ ਪਏ, ਮੈਨੂੰ PO ਬਣਾਤਾ। PO ਤਾਂ ਉਹ ਹੁੰਦਾ ਜਿਹੜਾ ਪੁਲਿਸ ਕੋਲੋਂ ਭੱਜ ਜਵੇ। ਉਹ ਤੋਂ ਬਾਅਦ ਉਧਰੋਂ ਹੋਏ ਜੂੰ ਭੱਜੇ ਅਸੀਂ। ਫਿਰ ਅਸੀਂ ਗਏ ਗਵਰਨਰ ਸਾਹਿਬ ਕੋਲ, ਗਵਰਨਰ ਸਾਹਿਬ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਫਿਰ ਅਸੀਂ ਗਏ ਪ੍ਰਾਈਮ ਮਿਨਿਸਟਰ ਨੂੰ ਲੈਟਰਸ ਲਿਖੀਆਂ, ਹੋਮ ਮਿਨਿਸਟਰ ਨੂੰ ਲੈਟਰਸ ਲਿਖੀਆਂ। ਉਹ ਲੈਟਰਸ ਹੋਮ ਡਿਪਾਰਟਮੈਂਟ ਪੰਜਾਬ ਚ ਆ ਜਾਂਦੀ ਆ, ਉਹ ਭੇਜ ਦਿੰਦਾ DGP ਨੂੰ। DGP ਜਿੰਨਾ ਕ੍ਰਾਈਮ ਕਰਾਇਆ ਸਾਰਾ ADGP crime ਦੇ ਆਫਿਸ ਚੋਂ ਹੀ ਸਾਡੇ ਨਾਲ, ਸਾਡੇ ਕੋਲ ਇੱਕ ਇੱਕ ਗੱਲ ਦਾ ਸਬੂਤ ਹੈ। ਇਹ ਨਹੀਂ ਵੀ ਅਸੀਂ ਫੇਰ ਕਹਿੰਦੇ ਜੀ ਐਂ ਕਰੋ, SHO ਨੂੰ ਭੇਜੋ, ਉਹ ਘਰ ਕੱਲੀ ਆ, ਉਹਨੂੰ ਘਰੋਂ ਹੀ ਚੁੱਕ ਲਓ। ਇਹਨਾਂ ਤੇ ਹੁਣ ਅਸੀਂ 11 ਕਰੋੜ ਦੀ ਡੈਫਾਮੇਸ਼ਨ ਪਾਈ ਹੋਈ ਆ।
ਕੋਰਟ ਦੇ ਵਿੱਚ, ਕਿਉਂਕਿ ਮੇਰਾ ਕੋਈ ਕਸੂਰ ਹੀ ਨਹੀਂ ਨਿਕਲਿਆ। ਉਹ ਤੋਂ ਡਰਨ ਲਈ ਕਹਿੰਦੇ ਜੀ ਐਂ ਕਰੋ, ਇਹਨੂੰ ਕਿਡਨੈਪ ਕਰਕੇ ਲੈ ਜਾਓ ਅਨਨੋਨ ਜਗ੍ਹਾ, ਉੱਥੇ ਤੋਂ ਮਾਫੀਨਾਮਾ ਲਿਖਾ ਕੇ ਕੇਸਾਂ ਦਾ, ਇਹਦਾ ਸੁਸਾਈਡ ਨੋਟ ਬਣਾ ਕੇ ਮਰਡਰ ਕਰ ਲਓ ਤੁਸੀਂ। ਇਹ ਕਿਹੜੀ ਡੈਮੋਕ੍ਰੇਸੀ ਆ? ਇਹ ਕਿਹੜੇ ਹਿਊਮਨ ਰਾਈਟਸ ਆ? ਇਹ ਕੀ ਆ? ਸਾਨੂੰ ਨਹੀਂ ਪਤਾ ਲੱਗ ਰਿਹਾ। ਹੁਣ ਡੀਜੀਪੀ ਸਾਹਿਬ ਨੇ ਰਾਏ ਸਾਹਿਬ ਨੂੰ ਕਿਹਾ ਵੀ ਤੂੰ ਸੁਣ ਕੀ ਗੱਲ ਆ। ਫੋਨ ਆਇਆ, ਬੀਬੀ ਆ ਬਿਆਨ ਲਿਖੇ, ਆਪੇ ਹੀ ਲਿਖੇ ਉਹਨਾਂ ਨੇ, ਇੱਥੇ ਭੇਜ ਦਿੱਤੇ ਸਰ ਜੀ, ਹੈੱਡਕੁਆਟਰ ਆ ਮੋਹਾਲੀ। ਉਹਨਾਂ ਨੇ ਤਾਂ ਕੋਈ ਇੰਤਹਾ ਹੀ ਨਹੀਂ ਛੱਡੀ ਉਹ ਸਾਡੇ ਨਾਲ ਧੱਕੇਸ਼ਾਹੀ ਕਰਨ ਦੀ। ਸਰ, ਮੈਂ 2 ਮਹੀਨੇ ਉਸ ਡੀਆਈਜੀ ਦੇ ਪਿੱਛੇ ਪਿੱਛੇ, ਉਹ ਤਾਂ ਜੀ ਬੁੱਧਵਾਰ ਆਉਂਦਾ, ਉਹ ਤਾਂ ਜੀ ਮੰਗਲਵਾਰ ਆਇਆ ਸੀ, ਉਹ ਤਾਂ ਜੀ ਬੁੱਧਵਾਰ ਆਇਆ, ਨਹੀਂ ਦਿੱਤਾ। ਕੋਈ ਫੇਕ ਰਿਪੋਰਟ ਬਣਾ ਕੇ ਉਹਨਾਂ ਨੂੰ ਭੇਜ ਦਿੱਤੀ ਹੈ। ਸਰ, ਬਹੁਤ ਇੰਤਹਾ ਹੋ ਗਈ ਇਹਨਾਂ ਦੀਆਂ ਫੇਕ ਰਿਪੋਰਟਾਂ ਦੀ, ਇਹਨਾਂ ਦੇ ਫੇਕ ਕੇਸਿਸ ਦੀ, ਇਹਨਾਂ ਦੇ ਦੇ ਟਰਾਈ ਟੂ ਮਰਡਰ। ਕਿਉਂ? ਇਹਦਾ ਜਵਾਬ ਤਾਂ ਹੁਣ ਭਗਵੰਤ ਮਾਨ ਜੀ ਨੇ ਕਿਹਾ ਕਿ ਮੈਂ ਗੈਂਗਸਟਰਵਾਦ ਨੂੰ ਬਰਦਾਸ਼ਤ ਨਹੀਂ ਕਰਦਾ। ਤੇ ਮੈਂ ਇਹਨਾਂ ਨੂੰ ਇਹ ਪੁੱਛਦੀ ਆ ਵੀ ਜਸਵਿੰਦਰ ਜੱਸੀ ਨੇ ਜੱਜ ਸਾਹਿਬ ਨੂੰ ਧਮਕੀ ਦਿੱਤੀ ਆ ਕਿ ਮੈਂ ਸ਼ਹਿਰ ਦੇ ਵਿੱਚ ਗੁੰਡੇ ਪਾਲੇ ਹੋਏ ਆ, ਔਰ ਜੱਜ ਸਾਹਿਬ ਨੇ ਆਪਣੇ ਰਿਟਨ ਕਮੈਂਟਸ ਦਿੱਤੇ ਆ ਸੈਸ਼ਨ ਜੱਜ ਨੂੰ ਵੀ ਆ ਬੰਦਾ ਮੈਨੂੰ ਇਦਾਂ ਧਮਕੀ ਦੇ ਕੇ ਗਿਆ, ਫੜੋ ਤਾਂ ਉਹਨੂੰ। ਗੱਲ ਤਾਂ ਤਾਂ ਬਣਦੀ ਹੈ ਜੇ ਤੁਸੀਂ ਮੂੰਹ ਚੋਂ ਕੱਢਿਆ, ਤੁਸੀਂ ਉਹਨੂੰ ਫੜੋ। ਰਿਟਨ ਹੈ। ਹਾਈ ਕੋਰਟ ਦੀ ਬਲੰਕਟ ਬੇਲ ਪਾੜਨਾ ਇੱਕ ਬਹੁਤ ਵੱਡਾ ਗੁਨਾਹ ਆ, ਰਿਟਨ ਹੈ। ਡੀਜੀਪੀ ਸਾਹਿਬ ਦੇ ਰਿਟਨ ਆ। ਇੱਥੇ ਸੀਗਾ ਉਹ ਪੀਕੇ ਸਿਨਹਾ, ਉਹਨੂੰ ਬਣਾਤਾ ਇਹ ਡੀਜੀਪੀ NRI। ਉਹ ਐਸਐਸਪੀ ਰੋਪੜ ਸੀ ਜਦੋਂ ਦਾ, ਉਹ ਇਹਨਾਂ ਕ੍ਰਿਮੀਨਲਸ ਦੇ ਨਾਲ ਰਲਿਆ ਹੋਇਆ। ਫਿਰ ਉਹਨੇ ਸਰ ਇੱਕ ਜਲੰਧਰ ਦੀ ਇੱਕ ਜਨਾਨੀ ਸੀਗੀ ਜੱਤੇ ਵਾਲੀ ਦੀ, ਰਾਮਾ ਮੰਡੀ ਦੇ ਕੋਲ ਦੀ, ਉਹਨੂੰ ਨਾਲ ਲੈ ਕੇ ਮੈਨੂੰ ਹੁਸ਼ਿਆਰਪੁਰ ਫਸਾਇਆ, ਮੈਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ, ਪਤਾ ਨਹੀਂ ਇਹ ਕਿੱਥੇ ਕਿੱਥੇ। ਸੋ ਸ਼ੇਮਫੁਲ ਜਿਨ੍ਹਾਂ ਨੂੰ ਏਡੀਜੀਪੀ, ਡੀਜੀਪੀ ਬਣਾਉਂਦੇ। ਇਹ ਸਰ ਇੱਕ ਸਿਪਾਹੀ ਨੂੰ ਫਾਈਲ ਫੜਾ ਦਿਓ, ਉਹ ਇਨਸਾਫ ਲਿਖ ਦਊਗਾ, ਬਟ ਇਹ ਨਹੀਂ ਲਿਖਦੇ। ਹੁਣ ਇਨ ਦਾ ਲਾਸਟ ਅਸੀਂ ਇਹਨਾਂ ਨੂੰ ਕਹਿ ਕਹਿ ਕੇ ਥੱਕ ਗਏ ਆ। ਇਹਨਾਂ ਦੀਆਂ ਫੇਕ ਰਿਪੋਰਟਾਂ ਸਾਰੀਆਂ ਆਰਟੀਆਈਸ ਲੈ ਲਈਆਂ। ਕੱਲ ਨੂੰ ਮੈਂ ਜਾਊਂਗੀ ਡੀਜੀਪੀ ਸਾਹਿਬ ਕੋਲ ਕਿ ਆਹ ਜਿਹੜੀ ਤੇਰੇ ਕੋਲ ਰਿਪੋਰਟ ਆਈ ਹੈ, ਫੇਕ ਹੈ, ਮੇਰੇ ਸਾਹਮਣੇ ਸੱਦ ਲਾ, ਅਗਰ ਇਹ ਫੇਕ ਨਾ ਹੋਵੇ ਅਸੀਂ ਤੈਨੂੰ ਦੁਬਾਰਾ ਨਹੀਂ ਬੁਲਾਉਂਦੇ। ਸੈਕਿੰਡ ਥਿੰਗ, ਚੀਫ ਮਿਨਿਸਟਰ ਨੂੰ ਪੁੱਛੂੰਗੀ, ਮੇਰਾ ਹਿਸਾਬ ਦੇ, ਮੇਰੇ ਗਹਿਣੇ ਆ, ਮੇਰਾ ਕੈਸ਼, ਮੋਬਾਈਲ ਸਭ ਕੁਝ ਸਾਬਤ ਹੋ ਚੁੱਕਾ ਆ। I don't bother ਕਿ ਤੁਸੀਂ ਕੀ ਕਰਦੇ ਹੋ। ਇਸ ਤੋਂ ਇਲਾਵਾ ਮੈਂ ਆਪਣਾ ਸਮਾਨ ਲਏ ਬਗੈਰ ਵਾਪਸ ਨਹੀਂ ਜਾਣਾ। ਇਹ
ਜਿਹੜਾ ਇਹ ਤੁਸੀਂ ਕਿਹਾ, ਕੁੰਬੜਾ ਸਾਹਿਬ ਕਹਿ ਕੇ ਹਟੇ ਨੇ, ਤੁਹਾਡੇ ਤੇ ਅਟੈਕ ਕਰਵਾਇਆ ਗਿਆ ਤੇ ਉਹ ਭੂ ਮਾਫੀਆ ਵੱਲੋਂ ਕਰਵਾਇਆ ਗਿਆ, ਤੇ ਕੀ ਹੋਇਆ ਉਹਦੇ ਬਾਰੇ ਕੀ ਕਹੋਗੇ?
ਜੀ। ਸਰ, ਮੈਂ ਤਾਂ ਇਹ ਜਿਹੜਾ ਡੀਐਸਪੀ ਮੋਹਨ ਲਾਲ ਹੈ, ਇਹਨੂੰ ਫੜਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹਨੇ ਮੇਰੇ ਫੇਕ ਬਿਆਨ ਬਣਾ ਕੇ ਤਾਂ ਕੇਸ ਕੋਰਟ 'ਚ ਭੇਜਿਆ, ਰਿਟਨ ਆ ਜੀ।
ਇਹ ਬੰਦੇ ਨੂੰ ਲੱਭਦੇ ਰਹੇ, ਨਹੀਂ ਲੱਭਾ। 5 ਸਾਲ ਖਰਾਬ ਹੋ ਗਏ। ਸੀਪੀ ਲੁਧਿਆਣਾ ਨੇ ਉੱਥੇ ਭੇਜ ਦਿੱਤਾ ਕੋਰਟ ਦੇ ਵਿੱਚ, ਕਿਉਂਕਿ ਨਾਨ ਬੇਲੇਬਲ ਵਾਰੰਟਸ ਨਿਕਲੇ ਹੋਏ ਸੀਗੇ ਕੋਰਟ ਤੋਂ, ਵੀ ਇਹਦਾ ਰਿਕਾਰਡ ਪੇਸ਼ ਕਰੋ। ਨਹੀਂ ਗਏ। ਉੱਥੇ ਕਹਿੰਦੇ ਸਾਡੇ ਕੋਲ ਤਾਂ ਰਿਕਾਰਡ ਹੀ ਹੈ ਨਹੀਂ। ਸਾਲ 2013 ਦੇ ਵਿੱਚ ਬਲਾਤਕਾਰ ਦਾ ਪਰਚਾ ਦਰਜ ਹੋਇਆ ਹੈ ਇਸ ਡੀਐਸਪੀ ਮੋਹਨ ਲਾਲ ਤੇ ਜ਼ੀਰਕਪੁਰ। ਤੁਹਾਡੇ ਕੋਲ ਕਾਹਤੇ ਹੈ ਨਹੀਂ ਰਿਕਾਰਡ? ਸਭ ਕੁਝ ਹੈਗਾ। ਉਹਨੂੰ ਬਚਾਉਣ ਦੀ ਕੋਸ਼ਿਸ਼ 'ਚ ਮੇਰਾ ਮਰਡਰ ਕਰਨ ਦੀ ਬਾਰ-ਬਾਰ ਕੋਸ਼ਿਸ਼ ਕੀਤੀ ਜਾ ਰਹੀ।
ਇਹਦਾ ਮਤਲਬ ਮਰਡਰ ਦਾ ਤਾਂ ਕੀਤੀ ਗਈ ਕੋਸ਼ਿਸ਼ ਹੈ, ਤੁਹਾਡਾ ਮੂੰਹ ਬੰਦ ਕਰਵਾਇਆ ਗਿਆ।
ਮੇਰਾ ਮੂੰਹ ਬੰਦ ਕਰਨ ਲਈ ਛੇਵੀਂ ਵਾਰ ਕੋਸ਼ਿਸ਼ ਹੋਈ ਹੈ।
ਤੇ ਲੁਧਿਆਣੇ ਵਿੱਚ ਲਾਅ ਐਂਡ ਆਰਡਰ ਇਹਦਾ ਮਤਲਬ ਬਹੁਤ ਵੀਕ ਹੋ।
ਸਰ, ਮੈਂ ਇਕੱਲੀ ਨਹੀਂ ਆ, ਅਸੀਂ 77 ਬੰਦੇ ਸੀਆਈਏ ਸਟਾਫ 'ਚ ਖੜੇ ਸੀ। ਜਦੋਂ ਅਮਰਦੀਪ ਸਿੰਘ ਰਾਏ ਐਸਐਸਪੀ ਸੀ, ਇਹਨਾਂ ਨੇ ਉਹਨਾਂ ਦੇ ਪਰਚੇ ਦਰਜ ਕੀਤੇ, 12 ਬੰਦਿਆਂ ਵੱਲੋਂ ਇੱਕ, ਮੇਰੇ ਵੱਲੋਂ ਇੱਕ, ਇੱਕ ਐਸਐਚਓ ਤੇ। ਏਡੀਜੀਪੀ ਕ੍ਰਾਈਮ ਕਹਿੰਦਾ ਨੋ ਨੋ ਨੋ, ਚੱਕ ਕੇ ਬਾਰਡਰ ਰੇਂਜ ਤੇ ਲੈ ਗਏ। ਬਾਰਡਰ ਰੇਂਜ ਤੇ ਸੀ ਮੁਹੰਮਦ ਮੁਸਤਫਾ। ਮੁਹੰਮਦ ਮੁਸਤਫਾ ਨੇ ਬਿਨਾਂ ਹੀ ਫਾਈਲਾਂ ਤੋਂ ਕੈਂਸਲ ਕਰ ਦਿੱਤੇ। ਇੱਕ ਹੋਵੇ ਤਾਂ ਉਹਦਾ ਨਾਂ ਲਈਏ ਨਾ, ਇਹ ਤਾਂ ਬੇੜੀ ਡੁੱਬੀ ਪਈ ਹੈ ਇਹਨਾਂ ਦੀ।
ਤੁਹਾਡੇ ਨਾਲ ਕਿਹੜੇ ਕਿਹੜੇ ਸੀਨੀਅਰ ਅਧਿਕਾਰੀ ਨੇ ਇਸ ਤਰ੍ਹਾਂ ਮਤਲਬ ਬੇਇਨਸਾਫੀ ਕੀਤੀ?
ਜਦੋਂ ਸਰ ਸਾਡੀ ਕੰਪਲੇਂਟ ਜਾਂਦੀ ਸੀ, ਸਾਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਰੋਪੜ ਤੇ ਫਤਿਹਗੜ੍ਹ ਸਾਹਿਬ ਕੀ ਆ, ਉੱਥੇ ਚਲ ਜਾਂਦੀ ਸੀ। ਇੱਕ ਮੇਰੀ ਕਮਾਈ, ਮੈਂ 22 ਚੱਕਰ ਰੋਪੜ ਦੇ ਲਾਏ, ਮੈਨੂੰ ਇਹ ਨਾ ਪਤਾ ਲੱਗੇ ਕਿ ਮੈਂ ਰੋਪੜ ਕੀ ਕਰਨ ਆਉਣੀ, ਅਸੀਂ ਤਾਂ ਲੁਧਿਆਣੇ ਦੇ ਆ। ਉਹ ਬਾਅਦ ਵਿੱਚ ਉਹ ਸਾਰਾ ਗਿਰੋਹ ਫੜ ਹੋ ਗਿਆ। ਤਾਂ ਬਾਅਦ ਵਿੱਚ ਮਿਸਟਰ ਢੋਕੇ ਐਸਐਸਪੀ ਸੀਗੇ ਰੋਪੜ ਦੇ, ਕਹਿੰਦੇ ਬੀਬਾ ਤੈਨੂੰ ਰੱਬ ਨੇ ਬਚਾ ਲਿਆ, ਅੱਜ ਉੱਤੋਂ ਪ੍ਰੈਸ਼ਰ ਸੀਗਾ ਵੀ ਇਹਦੇ ਤੇ ਅੱਜ ਹੀ ਪਰਚਾ ਦਰਜ ਕਰ ਦੇ, ਇਹਨਾਂ ਨੂੰ ਅੱਗ ਲੱਗ ਜੇ, ਹੁਣ ਕਰ ਲੈਣ ਜਿੰਨੇ ਪਰਚੇ ਦਰਜ ਕਰਨੇ। ਕੱਲ ਜਾਊਂਗੀ ਮੈਂ ਇੱਕ ਵਾਰ ਡੀਜੀਪੀ ਸਾਹਿਬ ਨੂੰ ਰੂਬਰੂ ਹੋ ਕੇ, ਡੀਆਈਜੀ ਤਾਂ ਬੈਠਾ ਹੈਗਾ ਮੋਹਾਲੀ, ਵੀ ਸੱਦ ਲਾ ਭਾਈ ਮੇਰੇ ਸਾਹਮਣੇ, ਅਗਰ ਇਹਨਾਂ ਦੀ ਕੋਈ ਗੱਲ ਸੱਚੀ ਨਿਕਲਦੀ ਆ ਤਾਂ ਅਸੀਂ ਚੁੱਪ ਕਰ ਜਾਂਗੇ, ਨਹੀਂ ਤਾਂ ਸਾਡਾ ਸਮਾਨ ਦਿਓ, ਅਸੀਂ ਆਪਣੇ ਘਰ ਨੂੰ ਜਾਣਾ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਉਹ ਕਿਹੜਾ ਪ੍ਰਸ਼ਾਸਨ ਹੈ ਹੀ ਨਹੀਂਗਾ। ਕਿੱਥੇ ਹੈ ਪੁਲਿਸ? ਉਹ ਮਰਡਰਰ ਆ, ਕਾਤਲ ਆ, ਸਨੈਚਰ ਆ, ਲੈਂਡ ਗ੍ਰੈਬਰ ਆ। ਦੱਸੋ, ਜਦੋਂ ਪੁਲਿਸ ਇੱਕ ਐਸਐਚਓ ਆਉਂਦਾ, ਜਦ ਤੁਹਾਡੇ ਡਾਕਾ, ਚੋਰੀ ਜਾਂ ਲੜਾਈ ਹੋਵੇ ਤਾਂ ਥਾਣੇ ਤੋਂ ਪੁਲਿਸ ਆਉਂਦੀ ਹੈ। ਜਦੋਂ ਉਹ ਐਸਐਚਓ ਤੁਹਾਡੇ ਗਲ ਤੋਂ ਗਹਿਣੇ ਲਾਹੁੰਦਾ, ਖੋਹੰਦਾ, ਲੁੱਟ ਖੋਹ ਕਰਦਾ, ਉਹ ਹੱਸਦਾ, ਉਹਨੂੰ ਪੁਲਿਸ ਕਹੋਗੇ ਤੁਸੀਂ? No.
ਜਿਵੇਂ ਚੁਟਕਲੇ ਮਾਰ ਕੇ ਸਟੇਜਾਂ ਚਲਾਈਆਂ ਭਗਵੰਤ ਮਾਨ ਜੀ ਨੇ, ਉਵੇਂ ਅੱਜ ਸਰਕਾਰ ਚਲਾ ਰਹੇ ਹਨ ਚੁਟਕਲੇਬਾਜ਼ ਕਰਕੇ। ਚੁਟਕਲਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਬਹੁਤ ਸਾਰੇ ਲੋਕਾਂ ਨਾਲ ਵਾਅਦੇ ਕੀਤੇ ਸੀ ਨਸ਼ਾ ਖਤਮ ਕਰਨ ਦੇ, ਕਰਪਸ਼ਨ ਖਤਮ ਕਰਨ ਦੇ। ਆ ਡੀਆਈਜੀ ਭੁੱਲਰ ਵਰਗੇ ਇੱਥੇ ਕਰੋੜਾਂ ਰੁਪਏ ਜਿਨ੍ਹਾਂ ਦੇ ਘਰਾਂ ਤੋਂ ਮਿਲਦੇ, ਸ਼ਰਾਬ ਮਿਲਦੀ ਹੈ, ਅਫੀਮ ਮਿਲਦੀ ਹੈ, ਨਸ਼ਾ ਹੋਰ ਵੀ ਜਿਹੜਾ ਕੁਛ ਹੈਗਾ ਉਹ ਪੁਲਿਸ ਅਫਸਰਾਂ ਦੇ ਘਰ ਤੋਂ ਮਿਲਦਾ ਹੈ। ਉਹ ਕਿਹੜੀ ਇਹ ਤੋਂ ਬੜੀ ਕਿਹੜੀ ਗੱਲਬਾਤ ਹੋਊਗੀ? ਕਰਪਸ਼ਨ ਕਰਨ ਦਾ ਜਿਹੜਾ ਬੁਰੀ ਤਰ੍ਹਾਂ ਜਿਹੜਾ ਫੇਲ ਹੋ ਚੁੱਕਾ, ਕੋਈ ਕਰਪਸ਼ਨ ਨਹੀਂ ਖਤਮ ਹੋਈ, ਹਜ਼ਾਰਾਂ ਗੁਣਾ ਵਧੀ ਹੈ ਤੇ ਨਾ ਹੀ ਨਸ਼ਾ ਖਤਮ ਹੋਇਆ, ਨਾ ਬੇਰੁਜ਼ਗਾਰੀ ਖਤਮ ਹੋਈ। ਜਿਹੜੇ ਵਾਅਦਿਆਂ ਨੂੰ ਕਰਕੇ ਇੱਥੇ ਸਰਕਾਰ ਆਈ ਸੀ। ਹੁਣ ਮੈਂ ਸਾਰੇ ਤੁਹਾਡੇ ਰਾਹੀਂ ਬੇਨਤੀ ਕਰਦਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਗਈਆਂ। ਜਿੱਦਾਂ ਸਰਕਾਰ ਨੇ 3.5 ਸਾਲ ਲੋਕਾਂ ਨਾਲ ਠੱਗੀਆਂ ਮਾਰੀਆਂ, ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਕਹਿ ਕੇ ਦਿਆ ਨਹੀਂ ਹੈ, ਬੇਰੁਜ਼ਗਾਰੀ ਨਹੀਂ ਖਤਮ ਹੋਈ, ਨਸ਼ਾ ਖਤਮ ਨਹੀਂ ਹੋਇਆ, ਜਿਨ੍ਹਾਂ ਦੇ ਬੱਚੇ ਸਰੰਜਾਂ ਲਾ ਕੇ, ਟੀਕੇ ਲਾ ਕੇ ਲੋਕ ਮਰ ਰਹੇ ਨੇ, ਬੀਬੀਆਂ ਤਰਾਹ ਤਰਾਹ ਕਰਦੀਆਂ ਫਿਰ ਰਹੀਆਂ ਨੇ, ਉਹ ਸਾਰੀ ਬੀਬੀਆਂ ਨੂੰ ਤੁਹਾਡੇ ਰਾਹੀਂ ਬੇਨਤੀ ਹੈ, ਇਹਨਾਂ ਨੂੰ ਸਬਕ ਜ਼ਿਲ੍ਹਾ ਪ੍ਰੀਸ਼ਦ ਵੋਟਾਂ 'ਚ ਅੱਜ 14 ਤਰੀਕ ਨੂੰ ਸਿਖਾ ਦਿਓ, ਤਾਂ ਕਿ ਮੁੜ ਕੇ ਸਰਕਾਰ ਇਹ ਚੁਟਕਲੇ ਨਾ ਕਿਤੇ ਖੇਲੇ ਨਾ। ਬੀਬੀ NRI Joginder Kaur Sandhu ਵੱਲੋਂ ਕੋਈ ਨਾ ਕੋਈ ਜੇ ਨਹੀਂ ਨਿਆਂ ਇਨਸਾਫ ਮਿਲਦਾ, ਤਾਂ ਇਹ ਸਰਕਾਰ ਨੂੰ ਨਿਆਂ ਇਨਸਾਫ ਨਹੀਂ ਮਿਲਦਾ, ਤਾਂ ਤੁਹਾਡੇ ਅੱਗੇ ਜਿਹੜੀ ਵੋਟ ਦੀ ਬਹੁਤ ਵੱਡੀ ਤਾਕਤ ਹੈ, ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਉਸੇ ਤਰ੍ਹਾਂ ਬਰੰਗ ਮੋੜੋ, ਜਿਵੇਂ ਆ ਦਿੱਲੀ ਤੋਂ ਬਰੰਗ ਕਰਕੇ, ਬਿਹਾਰ ਤੋਂ ਬਰੰਗ ਕਰਕੇ ਇੱਥੇ ਪੰਜਾਬ 'ਚ ਫਿਰ ਰਹੇ ਨੇ। ਜਿਵੇਂ ਅੱਗੇ ਸੁਣਿਆ ਸੀ ਵੀ ਇੱਥੇ ਪੰਜਾਬ 'ਚ ਸੈਕਿੰਡ ਹੈਂਡ ਗੱਡੀਆਂ ਆ ਜਾਂਦੀਆਂ ਵਿਕਣੀਆਂ ਦਿੱਲੀ ਤੋਂ, ਪਰ ਹੁਣ ਸਾਡੇ ਕੋਲ ਮੰਤਰੀ, ਮੁੱਖ ਮੰਤਰੀ, ਉਪ ਮੁੱਖ ਮੰਤਰੀ ਇੱਥੇ ਪੰਜਾਬ 'ਚ ਧੱਕੇ ਖਾਂਦੇ ਫਿਰਦੇ ਨੇ ਤੇ ਸਾਰੇ ਦਿੱਲੀ ਤੋਂ ਭਜਾਏ ਵੇ ਆਏ ਨੇ। ਤੇ ਤੁਹਾਡੇ ਰਾਹੀਂ ਬੇਨਤੀ ਹੈ, ਇਹਨਾਂ ਨੂੰ ਉਸੇ ਤਰ੍ਹਾਂ ਦਿੱਲੀ ਬਰੰਗ ਮੋੜਿਆ ਜਾਵੇ ਜਿਵੇਂ ਇੱਥੇ ਆਏ ਆ ਇਹ।
ਕੁਮੜਾ ਸਾਹਿਬ, ਤੁਸੀਂ ਕਿਵੇਂ ਕਹਿ ਸਕਦੇ ਹੋ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਕਰੀਬ 55,000 ਤੋਂ ਉੱਤੇ ਨੌਕਰੀਆਂ ਦਿੱਤੀਆਂ, ਨਵੀਂ ਹੁਣ ਜਿਮਨੀ ਚੋਣ ਜਿੱਤ ਕੇ ਹਟੀ ਆ, ਤੁਸੀਂ ਕਿਵੇਂ ਕਹਿ ਸਕਦੇ ਹੋ?
ਕੱਲ ਜਿਹੜੇ PRTC ਵਾਲੇ ਕੱਚੇ ਮੁਲਾਜ਼ਮ ਕੁੱਟੇ ਨੇ, ਉਹਨਾਂ ਨੂੰ ਕਿਵੇਂ ਘੜੀਸਿਆ ਗਿਆ। ਇੱਥੇ ETT ਅਧਿਆਪਕ ਬੈਠੇ ਨੇ ਤੇ 5994, ਕਿਹੜੇ ਕਿਹੜੇ ਅਧਿਆਪਕਾਂ ਦੀ ਗੱਲ ਕਰੀਏ, ਕਿਹੜੇ ਪੱਕੇ ਨੇ, ਕਿਹੜੀ ਲਿਸਟਾਂ ਤਾਂ ਕਿਸੇ ਨੂੰ ਮਿਲਦੀਆਂ ਨਹੀਂ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਸੈਕਟਰ 'ਚ, ਤੁਹਾਡੇ ਸ਼ਹਿਰ 'ਚ, ਮੇਰੇ ਪਿੰਡ 'ਚ ਦੱਸਣ ਵੀ ਇਹ ਕਿੰਨੀਆਂ ਨੌਕਰੀਆਂ ਦੇ ਦਿੱਤੀਆਂ। ਮੈਨੂੰ ਨਹੀਂ ਪਤਾ ਇਹ ਲਿਸਟਾਂ ਕਿੱਥੋਂ ਬਣੀਆਂ, ਕਿੱਥੇ ਨਹੀਂ। ਇਹ ਸਿਰਫ ਤਾਂ ਸਿਰਫ ਐਡ ਹੈ, ਧੋਖੇਬਾਜ਼ੀ ਹੈ ਲੋਕਾਂ ਨਾਲ। ਅੰਕੜੇ ਕਿਤੇ ਵੀ ਨਹੀਂ ਲੱਭਦੇ। ਅੱਜ ਕਰਜ਼ੇ ਤੋਂ ਕਰਜ਼ਾ ਲੈ ਕੇ ਸਰਕਾਰ ਚੱਲ ਰਹੀ ਹੈ। ਕਿੰਨੇ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ। ਇੱਕ ਜੰਮਦਾ ਬੱਚਾ ਲੱਖ ਲੱਖ, ਡੇਢ ਡੇਢ ਲੱਖ ਰੁਪਏ ਦੀ ਦੇਣਦਾਰੀ 'ਚ, ਜਿਹੜਾ ਕੱਲਾ ਜੰਮਾ, ਅੱਜ ਬੱਚਾ ਜੰਮਿਆ, ਉਹਦੇ ਲੱਖ ਡੇਢ ਲੱਖ ਰੁਪਏ ਦਾ ਕਰਜ਼ਾ ਹੈਗਾ। ਦੱਸੋ ਕਿਹੜੀ ਸਰਕਾਰ ਹੈ? ਕੱਲ ਪਰਸੋਂ ਅੰਕੜੇ ਆਏ ਨੇ, ਸਾਰੀ ਸਟੇਟਾਂ ਤੋਂ ਪਹਿਲੇ ਨੰਬਰ ਤੇ ਪੰਜਾਬ ਤੇ ਕਰਜ਼ਾ, ਜਿਹੜਾ ਸਭ ਤੋਂ ਵੱਧ ਕਰਜ਼ਾ ਪੰਜਾਬ ਤੇ ਹੈ।
ਕੁਮੜਾ ਸਾਹਿਬ, ਹੁਣ ਮੈਡਮ ਦੇ ਇਸ ਕੇਸ ਦੇ ਵਿੱਚ ਮੋਰਚੇ ਵੱਲੋਂ ਕੀ
ਮੋਰਚੇ ਵੱਲੋਂ ਅਸੀਂ ਪਹਿਲਾਂ ਵੀ ਬਹੁਤ ਸਾਰਾ ਜਿਹੜਾ ਬੀਬੀ ਦਾ ਸਹਿਯੋਗ ਦਿੱਤਾ, ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਦੋਂ ਵੀ ਕਿਤੇ ਬੀਬੀ ਨੂੰ DGP ਦਫ਼ਤਰ ਦਾ ਜਾਂ ਲੁਧਿਆਣੇ ਦਾ ਜਾਂ ਇੱਥੇ NRI wing ਦਾ, NRI commission ਦਾ ਕਿਤੇ ਘਿਰਾਓ ਕਰਨਾ ਪਵੇ, ਧਰਨਾ ਲਾਉਣਾ ਪਵੇ, ਅਸੀਂ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਸਕਦੇ ਹਾਂ। ਪਰ ਜਿਹੜੇ ਅੰਨ੍ਹੇ ਤੇ ਬੋਲੇ ਅਫਸਰ ਬੈਠੇ ਨੇ, ਉਹ ਆਪਣੀ ਮਰਜ਼ੀ ਕਰਦੇ ਨੇ। ਤੁਹਾਡੇ ਹੱਥ 'ਚ ਬਹੁਤ ਵੱਡੀ ਤਾਕਤ ਹੈ, ਪ੍ਰੈਸ 'ਚ, ਮੀਡੀਆ 'ਚ, ਤਾਂ ਕਿ ਤੁਸੀਂ ਲੋਕਾਂ ਦਾ ਸਹਿਯੋਗ ਦੇ ਕੇ ਬਹੁਤ ਸਾਰਾ ਜਿਹੜਾ ਨਿਆਂ ਇਨਸਾਫ ਮਿਲ ਸਕਦਾ ਹੈ।
ਅੱਛਾ, ਤੁਸੀਂ ਪ੍ਰਸ਼ਾਸਨ ਤੇ ਸਿੱਧਾ ਇਲਜ਼ਾਮ ਲਗਾ ਰਹੇ ਨੇ ਵਿੱਚ ਜੀ, ਉਹਨਾਂ ਕੋਲ ਕੀ ਪ੍ਰੂਫ ਹੈਗੇ ਨੇ ਉਹਨਾਂ ਕੋਲ?
ਜਿਹੜੇ ਪ੍ਰੂਫ ਨੇ, ਜਿਹੜਾ ਇੱਕ ਗਨਮੈਨ SHO ਦੇ ਨਾਲ ਗੱਡੀ 'ਚ ਬੈਠਿਆ, ਰਕੇਸ਼ ਕੁਮਾਰ ਦੇ ਨਾਲ ਗਨਮੈਨ ਬੈਠਾ, ਉਹ ਕਹਿੰਦਾ ਮੇਰੇ ਸਾਹਮਣੇ ਬੀਬੀ ਤੋਂ ਗਹਿਣੇ ਖੋਹੇ ਆ, ਮੋਬਾਈਲ ਖੋਹੇ ਆ, ਪੈਸੇ ਖੋਹੇ ਆ। ਇਹ ਤੋਂ ਵੱਡਾ ਹੋਰ ਪ੍ਰੂਫ ਕੀ ਹੋਊਗਾ? ਜਿਹੜੀ RTI 'ਚ ਖੁਲਾਸਾ ਹੁੰਦਾ ਹੈ ਵੀ ਇੱਕ ਫੇਕ ਬਿਆਨ ਬਣਾ ਕੇ DSP ਨੇ ਬੀਬੀ ਦੇ ਖਿਲਾਫ ਜਿਹੜੀ ਸਟੇਟਮੈਂਟ ਦੇ ਦਿੱਤੀ, ਉਹ ਤੋਂ ਵੱਡਾ ਸਬੂਤ ਕੀ ਹੋਊਗਾ? RTI 'ਚ ਸਬੂਤ ਆ ਗਏ, ਕੋਰਟਾਂ ਦੇ ਸਬੂਤ ਆ ਗਏ, ਇੱਕ ਗਨਮੈਨ SHO ਦੇ ਖਿਲਾਫ ਬਿਆਨ ਦੇ ਗਿਆ, ਗਵਾਹੀ ਦੇ ਗਿਆ। ਦੱਸੋ ਹੋਰ ਕਿਹੜੇ ਸਬੂਤ ਦਈਏ ਬੀਬੀ?
ਅੱਛਾ ਸੰਧੂ ਜੀ, ਜਿਨ੍ਹਾਂ ਨੇ ਤੁਹਾਡੇ ਤੇ ਅਟੈਕ ਕੀਤਾ ਵਾ, ਤੁਸੀਂ ਕਹਿੰਦੇ ਹੋ, ਉਹਨਾਂ ਦੀ ਤੁਹਾਨੂੰ ਪਹਿਚਾਣ ਹੈ ਜਾਂ?
ਸਰ, ਜਦੋਂ ਪਿੱਛੋਂ ਗੱਡੀ ਆ ਕੇ ਮੇਰੇ 'ਚ ਵੱਜੀ ਆ, ਮੈਂ ਤਾਂ ਤੁਰੀ ਜਾ ਰਹੀ ਸੀ ਪੱਖੋਵਾਲ ਰੋਡ ਨੂੰ, ਮੈਂ ਚੜ੍ਹਨਾ ਸੀਗਾ ਤੇ ਤੁਸੀਂ ਆਪਣੀ ਸਾਈਡ ਤੇ ਤੁਰੇ ਹੋ ਆ, ਤੁਹਾਡੇ 'ਚ ਕੋਈ ਗੱਡੀ ਨਹੀਂ ਮਾਰ ਸਕਦਾ ਜੇ ਤੁਸੀਂ ਗੱਭੇ ਜਾਂ ਇੱਧਰ ਉੱਧਰ ਜਾਂ ਉਲਟੇ ਪਾਸੇ ਤੁਰੇ ਹੋ। ਮੈਂ ਤਾਂ ਆਪਣੀ ਸਾਈਡ ਤੇ ਤੁਰੀ ਹੋਈ ਸੀ, ਜਦੋਂ ਗੱਡੀ ਮੇਰੇ 'ਚ ਆ ਕੇ ਵੱਜੀ, ਉਹ ਤੁਹਾਡੇ ਵਰਗੇ ਉਹਦੇ ਬੈਂਕ EMPLOYEES ਔਰ ਜੋ ਉੱਥੇ ਰਸ਼ ਬੜਾ ਹੁੰਦਾ ਬੈਂਕ ਸਕੁਅਰ ਆ, ਉਹ ਭੱਜ ਲਏ ਉਹਨਾਂ ਨੇ ਫੜ ਕੇ, ਨਹੀਂ ਤਾਂ ਮੇਰਾ ਤਾਂ ਪੈਰ ਤੋੜ ਦੇਣਾ ਸੀ, ਮੈਂ ਤਾਂ ਅੱਜ ਤੁਰ ਵੀ ਨਹੀਂ ਸਕਣਾ ਸੀਗਾ। ਲੇਕਿਨ ਉਹਨਾਂ ਨੇ ਮੂਹਰੋਂ ਕੰਟਰੋਲ ਕਰ ਲਿਆ ਔਰ ਮੈਨੂੰ ਕੋਈ ਹੋਸ਼ ਨਹੀਂ ਰਹੀ ਮੇਰੀ, ਮੇਰਾ ਪੈਰ ਇੰਨੀ ਜ਼ੋਰ ਦੀ ਟੁੱਟ ਗਿਆ, ਦਰੜ ਹੋ ਗਿਆ ਉਹਦੇ ਪਹੀਏ ਥੱਲੇ ਆ ਕੇ, ਉਸ ਮੈਨੂੰ ਕੋਈ ਸੁਰਤ ਨਹੀਂ। ਉਹ ਕਹਿੰਦੇ ਸੀ ਪੁਲਿਸ ਬੁਲਾਓ। Police is so shameful. Anyway, ਮੈਂ ਜਿੰਨੇ ਦਰਦ ਕੱਟੇ ਆ ਹੁਣ ਤੱਕ, ਕੱਲ ਨੂੰ ਮੈਂ ਜਾ ਕੇ ਇੱਕ ਵਾਰੀ ਡੀਜੀਪੀ ਨੂੰ ਦੱਸਣਾ, ਰੂਬਰੂ ਹੋ ਕੇ ਦੱਸਣਾ, ਨਹੀਂ ਮਿਲੂਗਾ ਉੱਥੇ ਹੀ ਬੈਠੂੰਗੀ, ਉੱਥੇ ਵੇਟ ਕਰੂੰਗੀ। ਪਹਿਲਾਂ ਵੀ ਇਹ ਕਰ ਚੁੱਕੇ ਆ ਡਰਾਮੇ। ਉਸ ਤੋਂ ਬਾਅਦ ਜਿਹੜਾ ਸਾਡਾ ਹੋਮ ਡਿਪਾਰਟਮੈਂਟ ਹੈ, ਉਹਦੇ ਥੱਲੇ ਆ ਸਾਰੀ ਪੁਲਿਸ, ਉਹ ਤੋਂ ਬਾਅਦ ਜਾ ਕੇ ਉਹਨਾਂ ਨੂੰ ਪੁੱਛੂੰਗੀ। ਸੀਐਮ ਨਹੀਂ ਮਿਲਦਾ, ਕੋਈ ਬਾਤ ਨਹੀਂ, ਜਿਹੜਾ ਹੋਮ ਡਿਪਾਰਟਮੈਂਟ ਆ ਉਹ ਸੀਐਮ ਹੀ ਚਲਾਉਂਦਾ। ਮੈਂ ਇਹਨਾਂ ਨੂੰ ਮੇਲਸ ਵੀ ਕੀਤੀਆਂ, ਇਹਨਾਂ ਦੇ ਮੈਨੂੰ ਜਵਾਬ ਵੀ ਆਏ ਆ, ਬਹੁਤ ਕੁਝ ਹੋ ਗਿਆ ਜੀ, ਪਰਚੇ ਹੋਏ, ਕੋਰਟ ਤੋਂ ਜਿੱਤ ਲਏ, ਇਹਨਾਂ ਤੇ ਡੈਫਾਮੇਸ਼ਨ ਕੇਸ ਪਾਤੇ। ਇਹਦੇ ਚ ਰੰਜਿਸ਼ ਕਾਹਦੀ ਜੀ? ਤੁਸੀਂ ਗਲਤ ਕੰਮ ਕਰਦੇ ਹੋ, ਅਸੀਂ ਪ੍ਰੀਕਾਸ਼ਨ ਲੈ ਰਹੇ ਹਾਂ ਅਕੋਰਡਿੰਗ ਟੂ ਲਾਅ, ਜਾਂ ਤੁਸੀਂ ਗਲਤੀ ਨਾ ਕਰੋ। ਅਸੀਂ ਤਾਂ ਪਰਦੇਸੀ ਆ ਕੇ ਫਸ ਗਏ ਇੱਥੇ। ਹੁਣ ਤੱਕ ਤਾਂ ਮੈਂ 20-25 ਕਰੋੜ ਵੈਸੇ ਕਮਾ ਲੈਣਾ ਸੀਗਾ।
ਮੈਮ, ਏਦਾਂ ਦਾ ਸੜਕ ਤੇ ਬਹੁਤ ਸਾਰੇ ਹਾਦਸੇ ਹੁੰਦੇ ਨੇ, ਐਕਸੀਡੈਂਟ ਹੁੰਦੇ, ਤੁਸੀਂ ਕਿਵੇਂ ਦਾਅਵੇ ਨਾਲ ਕਹਿ ਸਕਦੇ ਹੋ ਕਿ ਉਹਨਾਂ ਦਾ?
ਸੌਰੀ ਸਰ, ਏਦਾਂ ਨਹੀਂ ਹੁੰਦਾ ਜਿੱਦਾਂ ਮੇਰੇ ਨਾਲ ਹੋਈ ਸੀ।
ਕੋਰਟ ਚੋਂ ਨਿਕਲਦੇ ਜਿਹਦੇ ਖਿਲਾਫ ਤਰੀਕ ਭੁਗਤ ਗਏ ਹੈ।
ਏਦਾਂ ਨਹੀਂ ਹੁੰਦਾ। ਹੋਰ ਵੀ ਦੁਨੀਆ ਜਾ ਰਹੀ ਸੀ, ਉਹਨਾਂ ਨੇ ਰੱਖਿਆ ਕਿ ਉਹ ਮੁੰਡਿਆਂ ਨੇ ਜਦੋਂ ਆਣ ਕੇ ਉਹ ਗੱਡੀ ਨੂੰ ਇਸ ਤਰ੍ਹਾਂ ਪੁਸ਼ ਕੀਤਾ, ਮੇਰੇ ਤਾਂ ਕੁਛ ਨਹੀਂ ਸੀ ਲੱਗਦੇ।
ਨਾਲੇ ਚੌਥੀ ਪੰਜਵੀਂ ਘਟਨਾ ਜੀ, ਇਹ ਪਹਿਲੀ ਘਟਨਾ ਨਹੀਂ, ਚੌਥੀ ਪੰਜਵੀਂ ਘਟਨਾ ਹੈ।
It means ਕਿ ਤੁਹਾਨੂੰ ਟਾਰਗੇਟ ਕੀਤਾ।
ਪਹਿਲਾਂ ਮੇਰੀ ਗੱਡੀ ਟਰੱਕ ਥੱਲੇ ਦਿੱਤੀ, ਲੇਕਿਨ ਫਿਰ ਬਚ ਗਏ। ਨਹਿਰ ਦੇ ਵਿੱਚ ਸੁੱਟਣ ਲੱਗੇ ਸੀ, ਲੇਕਿਨ ਐਂਡ ਤੇ ਜਾ ਕੇ ਗੱਡੀ ਬਚ ਗਈ। ਗੱਡੀ ਗੁੱਡੀ ਸਾਰੀ ਟੁੱਟ ਗਈ। 48 ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਉਹ ਗੱਡੀ ਠੀਕ ਕਰਾਈ। ਚਲੋ ਫਿਰ ਮੈਨੂੰ ਨਵੀਂ ਗੱਡੀ ਲੈਤੀ ਘਰਦਿਆਂ ਨੇ, ਇਹ ਰਜੇਸ਼ ਕੁਮਾਰ ਹੋਣੀ ਉਹ ਚੋਰੀ ਕਰਕੇ ਲੈ ਗਏ। ਵੀ ਮੇਰੀ ਕੋਠੀ ਸਰ ਮੈਂ ਆਪਣੇ ਬੇਟੇ ਲਈ ਖੁਸ਼ੀਆਂ ਨਾਲ ਬਣਾਈ ਸੀ, ਉਹ ਇੱਕ ਫਰਜ਼ੀ ਬੰਦਾ ਖੜਾ ਕਰਕੇ ਕੋਠੀ ਵੇਚ ਦਿੱਤੀ। ਮੈਂ ਨਾ 32.5 ਤੋਲੇ ਸੋਨਾ ਇਹਨੇ ਲੁੱਟਿਆ, ਪਹਿਲਾਂ ਡਾਕਾ ਮਾਰ ਕੇ ਲੁੱਟਿਆ, ਫਿਰ ਗਲ ਤੋਂ ਲਾਹ ਲਿਆ। ਕਿਸ ਦੱਸੋ ਕਿਹੜਾ ਸਬੂਤ ਦਈਏ? ਹਾਈ ਕੋਰਟ ਦਾ ਸਬੂਤ ਹੈ। ਹਾਈ ਕੋਰਟ ਨੇ ਕਿਹਾ ਕਿ ਇਹਨੂੰ 7 ਦਿਨ ਦਾ ਨੋਟਿਸ ਦਿੱਤੇ ਬਗੈਰ ਬੁਲਾਉਣਾ ਨਹੀਂ। ਰਜੇਸ਼ ਕੁਮਾਰ ਨੇ ਪਾੜ ਕੇ ਸੁੱਟ ਦਿੱਤਾ, ਕਹਿੰਦਾ ਅਸੀਂ ਨਹੀਂ ਮੰਨਦੇ। ਕਿਹੜੇ ਕਿਹੜੇ ਸਬੂਤ ਲੈਣੇ ਮੇਰੇ ਤੋਂ ਲਓ, ਸੀਐਮ ਦੇ, ਡੀਜੀਪੀ ਦੇ। ਡੀਜੀਪੀ ਕਹਿ ਰਿਹਾ ਇਹਨੂੰ ਨਾ ਫਸਾਓ। ਡੀਜੀਪੀ ਨੇ ਰਿਟਨ ਆਰਡਰ ਦਿੱਤਾ ਪੀਕੇ ਸਿਨਹਾ ਨੂੰ, ਇਹ ਆਈਜੀ ਸੀਗਾ, ਨਹੀਂ ਮੰਨਿਆ।
ਇਹਨੇ ਇੱਥੋਂ ਤੱਕ ਇੱਕ ਜੱਜ ਮੁੱਲ ਲੈ ਲਈ ਕਿ ਏਦਾਂ ਕਰੋ, ਇਹਨੂੰ ਸਜ਼ਾ ਕਰ ਦਿਓ। ਏਦਾਂ ਸਜ਼ਾ ਕਿੱਦਾਂ ਕਰ ਦੋ? ਬਰੀ ਹੋ ਗਏ। ਦੁੱਖ ਤਾਂ ਇਹਨਾਂ ਨੂੰ ਬਰੀ ਹੋਣ ਦਾ ਹੈ।
Thank you ma'am, thank.
ਸਬੂਤ ਜਿੰਨੇ ਕਹੋ ਲਓ।